News ਤੇ ਮੈਂ ਹਾਂ ਪ੍ਰਦੀਪ ਕੌਰ। ਜੇਕਰ ਤੁਸੀਂ ਵੀ ਆਪਣੇ ਛੋਟੇ ਬੱਚਿਆਂ ਨੂੰ ਜੈਲੀ ਦੀਆਂ ਟੌਫੀਆਂ ਖਵਾਉਂਦੇ ਹੋ ਤਾਂ ਸਾਵਧਾਨ ਹੋ ਜਾਓ। ਦਰਅਸਲ ਸਿਹੌਰ ਜ਼ਿਲ੍ਹੇ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਹੈ ਜਿੱਥੇ ਹਰ ਇੱਕ ਮਾਤਾ-ਪਿਤਾ ਇਸ ਖਬਰ ਨੂੰ ਸੁਣ ਕੇ ਕਹਿ ਸਕਦੇ ਆ ਕਿ ਆਪਣੇ ਆਪ ਦੇ ਵਿੱਚ ਆਪਣੇ ਹੋਸ਼ ਗਵਾ ਬੈਠਦੇ ਨੇ। ਜੀ ਹਾਂ, 1.5 ਸਾਲ ਦੇ ਬੱਚੇ ਦੀ ਜੈਲੀ ਟੌਫੀ ਖਾਣ ਦੇ ਨਾਲ ਮੌਤ ਹੋ ਜਾਂਦੀ ਹੈ। ਜੀ ਹਾਂ, ਮਾਮਲਾ ਜਿਹੜਾ ਸਿਹੌਰ ਜ਼ਿਲ੍ਹੇ ਤੋਂ ਸਾਹਮਣੇ ਹੈ, ਸਿਹੌਰ ਜ਼ਿਲ੍ਹੇ ਦੇ ਜਹਾਂਗੀਰਪੁਰ ਤੋਂ ਸਾਹਮਣੇ ਹੈ, ਜਿੱਥੇ 1.5 ਸਾਲ ਦੇ ਬੱਚੇ ਦੀ ਜੈਲੀ ਟੌਫੀ ਖਾਣ ਦੇ ਨਾਲ ਮੌਤ ਹੋ ਜਾਂਦੀ ਹੈ। ਦਰਅਸਲ ਇਹ ਖਬਰ ਸਿਰਫ ਖਬਰ ਨਹੀਂ ਹੈ, ਸਗੋਂ ਉਹਨਾਂ ਮਾਤਾ-ਪਿਤਾ ਲਈ ਇੱਕ ਚੇਤਾਵਨੀ ਵੀ ਹੈ ਜਿਹੜੇ ਆਪਣੇ ਬੱਚਿਆਂ ਨੂੰ ਟੌਫੀਆਂ ਖਵਾਉਂਦੇ ਨੇ। ਸੋ 3 ਸਾਲ ਦੇ ਬੱਚੇ, ਜੇਕਰ ਤੁਹਾਡੇ ਬੱਚੇ ਦੀ ਉਮਰ 3 ਸਾਲ ਤੋਂ ਘੱਟ ਹੈ ਤਾਂ ਤੁਸੀਂ ਉਹਨਾਂ ਨੂੰ ਜੈਲੀ ਦੀਆਂ ਟੌਫੀਆਂ ਖਵਾਉਣ ਤੋਂ ਗੁਰੇਜ਼ ਕਰਨਾ ਹੈ। ਤਾਂ ਬਿਲਕੁਲ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ। ਦੱਸ ਦਈਏ ਕਿ ਇੱਕ ਜਹਾਂਗੀਰਪੁਰ ਪਿੰਡ ਦੇ ਵਿੱਚ ਇੱਕ ਪਰਿਵਾਰ ਦੇ ਮੈਂਬਰਾਂ ਨੇ ਲਾਡ ਪਿਆਰ ਦੇ ਵਿੱਚ ਆਪਣੇ 1.5 ਸਾਲ ਦੇ ਪੁੱਤ ਨੂੰ ਜੈਲੀ ਦੀ ਟੌਫੀ ਖਵਾ ਦਿੱਤੀ। ਇਹ ਮਿਠਾਸ ਉਸ ਦੀ ਜ਼ਿੰਦਗੀ ਦੀ ਆਖਰੀ ਮਿਠਾਸ ਸਾਬਤ ਹੋਈ। ਜੈਲੀ ਦੀ ਟੌਫੀ ਮਾਸੂਮ ਆਯੁਸ਼ ਦੇ ਗਲੇ ਦੇ ਵਿੱਚ ਫਸ ਗਈ, ਜਿਸ ਤੋਂ ਬਾਅਦ ਪਰਿਵਾਰ ਵਾਲੇ ਉਸ ਨੂੰ ਹਸਪਤਾਲ ਦੇ ਵਿੱਚ ਲੈ ਗਏ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਹਸਪਤਾਲ ਪਹੁੰਚਣ ਤੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਦੱਸ ਦਈਏ, ਕੋਈ ਆਮ ਹਾਦਸਾ ਨਹੀਂ ਹੈ, ਸਾਰੇ ਮਾਤਾ-ਪਿਤਾ ਲਈ ਇੱਕ ਡੂੰਘੀ ਚੇਤਾਵਨੀ ਹੈ। ਪਿਆਰ ਦੇ ਵਿੱਚ ਕੀਤੀ ਗਈ ਇੱਕ ਛੋਟੀ ਜਿਹੀ ਲਾਪਰਵਾਹੀ ਤੁਹਾਡੇ ਤੋਂ ਸਭ ਤੋਂ ਕੀਮਤੀ ਹੀਰਾ ਖੋ ਸਕਦੀ ਹੈ। ਜਹਾਂਗੀਰਪੁਰ ਦੇ ਰਹਿਣ ਵਾਲੇ ਕਰਨ ਸਿੰਘ ਲੋਧੀ ਤੇ ਉਹਨਾਂ ਦਾ ਪਰਿਵਾਰ ਆਪਣੇ 1.5 ਸਾਲ ਦੇ ਪੁੱਤ ਆਯੂਸ਼ ਨੂੰ ਬਹੁਤ ਪਿਆਰ ਕਰਦੇ ਸੀ। ਆਯੂਸ਼ ਪੂਰੇ ਘਰ ਦਾ ਲਾਡਲਾ ਸੀ। ਪਰਿਵਾਰ ਨੇ ਉਸ ਨੂੰ ਖੁਸ਼ ਰੱਖਣ ਲਈ ਜੈਲੀ ਟੌਫੀ ਖਾਣ ਲਈ ਦੇ ਦਿੱਤੀ। ਜਿਵੇਂ ਹੀ ਆਯੂਸ਼ ਨੇ ਜੈਲੀ ਟੌਫੀ ਖਾਧੀ, ਉਹ ਅਚਾਨਕ ਰੋਣ ਲੱਗ ਪਿਆ। ਉਸਨੇ ਜ਼ੋਰ-ਜ਼ੋਰ ਨਾਲ ਸਾਹ ਲੈਣ ਦੀ ਕੋਸ਼ਿਸ਼ ਕੀਤੀ। ਪਰਿਵਾਰ ਦੇ ਮੈਂਬਰਾਂ ਨੂੰ ਸਮਝ ਨਹੀਂ ਆਇਆ ਕਿ ਇਹ ਕੀ ਹੋ ਰਿਹਾ ਹੈ। ਪਰ ਜਦੋਂ ਬੱਚੇ ਦੀ ਹਾਲਤ ਤੇਜ਼ੀ ਦੇ ਨਾਲ ਵਿਗੜਨ ਲੱਗੀ ਤਾਂ ਉਹਨਾਂ ਨੇ ਹਸਪਤਾਲ ਦੇ ਵਿੱਚ ਪਹੁੰਚਾਇਆ। ਜਾਂਚ ਤੋਂ ਪਤਾ ਲੱਗਾ ਕਿ ਜੈਲੀ ਹੈ ਜਿਹੜੀ ਬੱਚੇ ਦੇ ਗਲੇ ਦੇ ਵਿੱਚ ਫਸ ਗਈ ਤੇ ਇਸ ਕਾਰਨ ਉਸ ਨੂੰ ਸਾਹ ਲੈਣ ਦੇ ਵਿੱਚ ਮੁਸ਼ਕਿਲ ਆ ਰਿਹਾ ਸੀ। ਬੱਚੇ ਦੀ ਦਮ ਘੁੱਟਣ ਦੇ ਨਾਲ ਮੌਤ ਹੋ ਗਈ। ਸਿਵਲ ਸਰਜਨ ਪ੍ਰਵੀਰ ਗੁਪਤਾ ਦਾ ਕਹਿਣਾ ਹੈ ਕਿ ਛੋਟੇ ਬੱਚਿਆਂ ਦੇ ਵਿੱਚ ਭੋਜਨ ਨਿਗਲਣ ਦੀ ਸਮਰੱਥਾ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੁੰਦੀ ਹੈ। 3 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਗੋਲ, ਚਿਪਚਿਪੀ, ਸਖਤ ਜਾਂ ਤਿਲਕਣ ਵਾਲੀਆਂ ਚੀਜ਼ਾਂ ਦੇਣਾ ਖਤਰਨਾਕ ਹੋ ਸਕਦਾ ਹੈ। ਇਹ ਚੀਜ਼ਾਂ ਗਲੇ ਦੇ ਵਿੱਚ ਫਸ ਸਕਦੀਆਂ ਨੇ ਅਤੇ ਦਮ ਘੁੱਟਣ ਦਾ ਕਾਰਨ ਬਣ ਸਕਦੀਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਜੇਕਰ ਤੁਸੀਂ ਵੀ ਆਪਣੇ ਛੋਟੇ ਬੱਚਿਆਂ ਨੂੰ ਜੈਲੀ ਦੀਆਂ ਟੌਫੀਆਂ ਖਵਾਉਂਦੇ ਹੋ ਤਾਂ ਸਾਵਧਾਨ ਹੋ ਜਾਓ। ਦਰਅਸਲ ਸਿਹੌਰ ਜ਼ਿਲ੍ਹੇ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਹੈ ਜਿੱਥੇ ਹਰ ਇੱਕ ਮਾਤਾ-ਪਿਤਾ ਇਸ ਖਬਰ ਨੂੰ ਸੁਣ ਕੇ ਕਹਿ ਸਕਦੇ ਆ ਕਿ ਆਪਣੇ ਆਪ ਦੇ ਵਿੱਚ ਆਪਣੇ ਹੋਸ਼ ਗਵਾ ਬੈਠਦੇ ਨੇ। ਜੀ ਹਾਂ, 1.5 ਸਾਲ ਦੇ ਬੱਚੇ ਦੀ ਜੈਲੀ ਟੌਫੀ ਖਾਣ ਦੇ ਨਾਲ ਮੌਤ ਹੋ ਜਾਂਦੀ ਹੈ। ਜੀ ਹਾਂ, ਮਾਮਲਾ ਜਿਹੜਾ ਸਿਹੌਰ ਜ਼ਿਲ੍ਹੇ ਤੋਂ ਸਾਹਮਣੇ ਹੈ, ਸਿਹੌਰ ਜ਼ਿਲ੍ਹੇ ਦੇ ਜਹਾਂਗੀਰਪੁਰ ਤੋਂ ਸਾਹਮਣੇ ਹੈ, ਜਿੱਥੇ 1.5 ਸਾਲ ਦੇ ਬੱਚੇ ਦੀ ਜੈਲੀ ਟੌਫੀ ਖਾਣ ਦੇ ਨਾਲ ਮੌਤ ਹੋ ਜਾਂਦੀ ਹੈ। ਦਰਅਸਲ ਇਹ ਖਬਰ ਸਿਰਫ ਖਬਰ ਨਹੀਂ ਹੈ, ਸਗੋਂ ਉਹਨਾਂ ਮਾਤਾ-ਪਿਤਾ ਲਈ ਇੱਕ ਚੇਤਾਵਨੀ ਵੀ ਹੈ ਜਿਹੜੇ ਆਪਣੇ ਬੱਚਿਆਂ ਨੂੰ ਟੌਫੀਆਂ ਖਵਾਉਂਦੇ ਨੇ। ਸੋ 3 ਸਾਲ ਦੇ ਬੱਚੇ, ਜੇਕਰ ਤੁਹਾਡੇ ਬੱਚੇ ਦੀ ਉਮਰ 3 ਸਾਲ ਤੋਂ ਘੱਟ ਹੈ ਤਾਂ ਤੁਸੀਂ ਉਹਨਾਂ ਨੂੰ ਜੈਲੀ ਦੀਆਂ ਟੌਫੀਆਂ ਖਵਾਉਣ ਤੋਂ ਗੁਰੇਜ਼ ਕਰਨਾ ਹੈ। ਤਾਂ ਬਿਲਕੁਲ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ। ਦੱਸ ਦਈਏ ਕਿ ਇੱਕ ਜਹਾਂਗੀਰਪੁਰ ਪਿੰਡ ਦੇ ਵਿੱਚ ਇੱਕ ਪਰਿਵਾਰ ਦੇ ਮੈਂਬਰਾਂ ਨੇ ਲਾਡ ਪਿਆਰ ਦੇ ਵਿੱਚ ਆਪਣੇ 1.5 ਸਾਲ ਦੇ ਪੁੱਤ ਨੂੰ ਜੈਲੀ ਦੀ ਟੌਫੀ ਖਵਾ ਦਿੱਤੀ। ਇਹ ਮਿਠਾਸ ਉਸ ਦੀ ਜ਼ਿੰਦਗੀ ਦੀ ਆਖਰੀ ਮਿਠਾਸ ਸਾਬਤ ਹੋਈ। ਜੈਲੀ ਦੀ ਟੌਫੀ ਮਾਸੂਮ ਆਯੂਸ਼ ਦੇ ਗਲੇ ਦੇ ਵਿੱਚ ਫਸ ਗਈ, ਜਿਸ ਤੋਂ ਬਾਅਦ ਪਰਿਵਾਰ ਵਾਲੇ ਉਸ ਨੂੰ ਹਸਪਤਾਲ ਦੇ ਵਿੱਚ ਲੈ ਗਏ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਹਸਪਤਾਲ ਪਹੁੰਚਣ ਤੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਦੱਸ ਦਈਏ, ਕੋਈ ਆਮ ਹਾਦਸਾ ਨਹੀਂ ਹੈ, ਸਾਰੇ ਮਾਤਾ-ਪਿਤਾ ਲਈ ਇੱਕ ਡੂੰਘੀ ਚੇਤਾਵਨੀ ਹੈ। ਪਿਆਰ ਦੇ ਵਿੱਚ ਕੀਤੀ ਗਈ ਇੱਕ ਛੋਟੀ ਜਿਹੀ ਲਾਪਰਵਾਹੀ ਤੁਹਾਡੇ ਤੋਂ ਸਭ ਤੋਂ ਕੀਮਤੀ ਹੀਰਾ ਖੋ ਸਕਦੀ ਹੈ। ਜਹਾਂਗੀਰਪੁਰ ਦੇ ਰਹਿਣ ਵਾਲੇ ਕਰਨ ਸਿੰਘ ਲੋਧੀ ਤੇ ਉਹਨਾਂ ਦਾ ਪਰਿਵਾਰ ਆਪਣੇ 1.5 ਸਾਲ ਦੇ ਪੁੱਤ ਆਯੂਸ਼ ਨੂੰ ਬਹੁਤ ਪਿਆਰ ਕਰਦੇ ਸੀ। ਆਯੂਸ਼ ਪੂਰੇ ਘਰ ਦਾ ਲਾਡਲਾ ਸੀ। ਪਰਿਵਾਰ ਨੇ ਉਸ ਨੂੰ ਖੁਸ਼ ਰੱਖਣ ਲਈ ਜੈਲੀ ਟੌਫੀ ਖਾਣ ਲਈ ਦੇ ਦਿੱਤੀ। ਜਿਵੇਂ ਹੀ ਆਯੂਸ਼ ਨੇ ਜੈਲੀ ਟੌਫੀ ਖਾਧੀ, ਉਹ ਅਚਾਨਕ ਰੋਣ ਲੱਗ ਪਿਆ। ਉਸਨੇ ਜ਼ੋਰ-ਜ਼ੋਰ ਨਾਲ ਸਾਹ ਲੈਣ ਦੀ ਕੋਸ਼ਿਸ਼ ਕੀਤੀ। ਪਰਿਵਾਰ ਦੇ ਮੈਂਬਰਾਂ ਨੂੰ ਸਮਝ ਨਹੀਂ ਆਇਆ ਕਿ ਇਹ ਕੀ ਹੋ ਰਿਹਾ ਹੈ। ਪਰ ਜਦੋਂ ਬੱਚੇ ਦੀ ਹਾਲਤ ਤੇਜ਼ੀ ਦੇ ਨਾਲ ਵਿਗੜਨ ਲੱਗੀ ਤਾਂ ਉਹਨਾਂ ਨੇ ਹਸਪਤਾਲ ਦੇ ਵਿੱਚ ਪਹੁੰਚਾਇਆ। ਜਾਂਚ ਤੋਂ ਪਤਾ ਲੱਗਾ ਕਿ ਜੈਲੀ ਹੈ ਜਿਹੜੀ ਬੱਚੇ ਦੇ ਗਲੇ ਦੇ ਵਿੱਚ ਫਸ ਗਈ ਤੇ ਇਸ ਕਾਰਨ ਉਸ ਨੂੰ ਸਾਹ ਲੈਣ ਦੇ ਵਿੱਚ ਮੁਸ਼ਕਿਲ ਆ ਰਿਹਾ ਸੀ। ਬੱਚੇ ਦੀ ਦਮ ਘੁੱਟਣ ਦੇ ਨਾਲ ਮੌਤ ਹੋ ਗਈ। ਸਿਵਲ ਸਰਜਨ ਪ੍ਰਵੀਰ ਗੁਪਤਾ ਦਾ ਕਹਿਣਾ ਹੈ ਕਿ ਛੋਟੇ ਬੱਚਿਆਂ ਦੇ ਵਿੱਚ ਭੋਜਨ ਨਿਗਲਣ ਦੀ ਸਮਰੱਥਾ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੁੰਦੀ ਹੈ। 3 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਗੋਲ, ਚਿਪਚਿਪੀ, ਸਖਤ ਜਾਂ ਤਿਲਕਣ ਵਾਲੀਆਂ ਚੀਜ਼ਾਂ ਦੇਣਾ ਖਤਰਨਾਕ ਹੋ ਸਕਦਾ ਹੈ। ਇਹ ਚੀਜ਼ਾਂ ਗਲੇ ਦੇ ਵਿੱਚ ਫਸ ਸਕਦੀਆਂ ਨੇ ਅਤੇ ਦਮ ਘੁੱਟਣ ਦਾ ਕਾਰਨ ਬਣ ਸਕਦੀਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਜੇਕਰ ਤੁਸੀਂ ਵੀ ਆਪਣੇ ਛੋਟੇ ਬੱਚਿਆਂ ਨੂੰ ਜੈਲੀ ਦੀਆਂ ਟੌਫੀਆਂ ਖਵਾਉਂਦੇ ਹੋ ਤਾਂ ਸਾਵਧਾਨ ਹੋ ਜਾਓ। ਦਰਅਸਲ ਸਿਹੌਰ ਜ਼ਿਲ੍ਹੇ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਹਰ ਇੱਕ ਮਾਤਾ-ਪਿਤਾ ਇਸ ਖਬਰ ਨੂੰ ਸੁਣ ਕੇ ਕਹਿ ਸਕਦੇ ਆ ਕਿ ਆਪਣੇ ਆਪ ਦੇ ਵਿੱਚ ਆਪਣੇ ਹੋਸ਼ ਗਵਾ ਬੈਠਦੇ ਨੇ। ਜੀ ਹਾਂ, 1.5 ਸਾਲ ਦੇ ਬੱਚੇ ਦੀ ਜੈਲੀ ਟੌਫੀ ਖਾਣ ਦੇ ਨਾਲ ਮੌਤ ਹੋ ਜਾਂਦੀ ਹੈ। ਜੀ ਹਾਂ, ਮਾਮਲਾ ਜਿਹੜਾ ਸਿਹੌਰ ਜ਼ਿਲ੍ਹੇ ਤੋਂ ਸਾਹਮਣੇ ਹੈ, ਸਿਹੌਰ ਜ਼ਿਲ੍ਹੇ ਦੇ ਜਹਾਂਗੀਰਪੁਰ ਤੋਂ ਸਾਹਮਣੇ ਹੈ, ਜਿੱਥੇ 1.5 ਸਾਲ ਦੇ ਬੱਚੇ ਦੀ ਜੈਲੀ ਟੌਫੀ ਖਾਣ ਦੇ ਨਾਲ ਮੌਤ ਹੋ ਜਾਂਦੀ ਹੈ। ਦਰਅਸਲ ਇਹ ਖਬਰ ਸਿਰਫ ਖਬਰ ਨਹੀਂ ਹੈ, ਸਗੋਂ ਉਹਨਾਂ ਮਾਤਾ-ਪਿਤਾ ਲਈ ਇੱਕ ਚੇਤਾਵਨੀ ਵੀ ਹੈ ਜਿਹੜੇ ਆਪਣੇ ਬੱਚਿਆਂ ਨੂੰ ਟੌਫੀਆਂ ਖਵਾਉਂਦੇ ਨੇ। ਸੋ 3 ਸਾਲ ਦੇ ਬੱਚੇ, ਜੇਕਰ ਤੁਹਾਡੇ ਬੱਚੇ ਦੀ ਉਮਰ 3 ਸਾਲ ਤੋਂ ਘੱਟ ਹੈ ਤਾਂ ਤੁਸੀਂ ਉਹਨਾਂ ਨੂੰ ਜੈਲੀ ਦੀਆਂ ਟੌਫੀਆਂ ਖਵਾਉਣ ਤੋਂ ਗੁਰੇਜ਼ ਕਰਨਾ ਹੈ। ਤਾਂ ਬਿਲਕੁਲ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ। ਦੱਸ ਦਈਏ ਕਿ ਇੱਕ ਜਹਾਂਗੀਰਪੁਰ ਪਿੰਡ ਦੇ ਵਿੱਚ ਇੱਕ ਪਰਿਵਾਰ ਦੇ ਮੈਂਬਰਾਂ ਨੇ ਲਾਡ ਪਿਆਰ ਦੇ ਵਿੱਚ ਆਪਣੇ 1.5 ਸਾਲ ਦੇ ਪੁੱਤ ਨੂੰ ਜੈਲੀ ਦੀ ਟੌਫੀ ਖਵਾ ਦਿੱਤੀ। ਇਹ ਮਿਠਾਸ ਉਸ ਦੀ ਜ਼ਿੰਦਗੀ ਦੀ ਆਖਰੀ ਮਿਠਾਸ ਸਾਬਤ ਹੋਈ। ਜੈਲੀ ਦੀ ਟੌਫੀ ਮਾਸੂਮ ਆਯੂਸ਼ ਦੇ ਗਲੇ ਦੇ ਵਿੱਚ ਫਸ ਗਈ, ਜਿਸ ਤੋਂ ਬਾਅਦ ਪਰਿਵਾਰ ਵਾਲੇ ਉਸ ਨੂੰ ਹਸਪਤਾਲ ਦੇ ਵਿੱਚ ਲੈ ਗਏ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਹਸਪਤਾਲ ਪਹੁੰਚਣ ਤੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਦੱਸ ਦਈਏ, ਕੋਈ ਆਮ ਹਾਦਸਾ ਨਹੀਂ ਹੈ, ਸਾਰੇ ਮਾਤਾ-ਪਿਤਾ ਲਈ ਇੱਕ ਡੂੰਘੀ ਚੇਤਾਵਨੀ ਹੈ। ਪਿਆਰ ਦੇ ਵਿੱਚ ਕੀਤੀ ਗਈ ਇੱਕ ਛੋਟੀ ਜਿਹੀ ਲਾਪਰਵਾਹੀ ਤੁਹਾਡੇ ਤੋਂ ਸਭ ਤੋਂ ਕੀਮਤੀ ਹੀਰਾ ਖੋ ਸਕਦੀ ਹੈ।
ਜਹਾਂਗੀਰਪੁਰ ਦੇ ਰਹਿਣ ਵਾਲੇ ਕਰਨ ਸਿੰਘ ਲੋਧੀ ਤੇ ਉਹਨਾਂ ਦਾ ਪਰਿਵਾਰ ਆਪਣੇ 1.5 ਸਾਲ ਦੇ ਪੁੱਤ ਆਯੂਸ਼ ਨੂੰ ਬਹੁਤ ਪਿਆਰ ਕਰਦੇ ਸੀ। ਆਯੂਸ਼ ਪੂਰੇ ਘਰ ਦਾ ਲਾਡਲਾ ਸੀ। ਪਰਿਵਾਰ ਨੇ ਉਸ ਨੂੰ ਖੁਸ਼ ਰੱਖਣ ਲਈ ਜੈਲੀ ਟੌਫੀ ਖਾਣ ਲਈ ਦੇ ਦਿੱਤੀ। ਜਿਵੇਂ ਹੀ ਆਯੂਸ਼ ਨੇ ਜੈਲੀ ਟੌਫੀ ਖਾਧੀ, ਉਹ ਅਚਾਨਕ ਰੋਣ ਲੱਗ ਪਿਆ। ਉਸਨੇ ਜ਼ੋਰ-ਜ਼ੋਰ ਨਾਲ ਸਾਹ ਲੈਣ ਦੀ ਕੋਸ਼ਿਸ਼ ਕੀਤੀ। ਪਰਿਵਾਰ ਦੇ ਮੈਂਬਰਾਂ ਨੂੰ ਸਮਝ ਨਹੀਂ ਆਇਆ ਕਿ ਕੀ ਹੋ ਰਿਹਾ ਹੈ। ਪਰ ਜਦੋਂ ਬੱਚੇ ਦੀ ਹਾਲਤ ਤੇਜ਼ੀ ਦੇ ਨਾਲ ਵਿਗੜਨ ਲੱਗੀ ਤਾਂ ਉਹਨਾਂ ਨੇ ਹਸਪਤਾਲ ਦੇ ਵਿੱਚ ਪਹੁੰਚਾਇਆ। ਜਾਂਚ ਤੋਂ ਪਤਾ ਲੱਗਾ ਕਿ ਜੈਲੀ ਹੈ ਜਿਹੜੀ ਬੱਚੇ ਦੇ ਗਲੇ ਦੇ ਵਿੱਚ ਫਸ ਗਈ ਤੇ ਇਸ ਕਾਰਨ ਉਸ ਨੂੰ ਸਾਹ ਲੈਣ ਦੇ ਵਿੱਚ ਮੁਸ਼ਕਿਲ ਆ ਰਿਹਾ ਸੀ। ਬੱਚੇ ਦੀ ਦਮ ਘੁੱਟਣ ਦੇ ਨਾਲ ਮੌਤ ਹੋ ਗਈ। ਸਿਵਲ ਸਰਜਨ ਪ੍ਰਵੀਰ ਗੁਪਤਾ ਦਾ ਕਹਿਣਾ ਹੈ ਕਿ ਛੋਟੇ ਬੱਚਿਆਂ ਦੇ ਵਿੱਚ ਭੋਜਨ ਨਿਗਲਣ ਦੀ ਸਮਰੱਥਾ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੁੰਦੀ ਹੈ। 3 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਗੋਲ, ਚਿਪਚਿਪੀ, ਸਖਤ ਜਾਂ ਤਿਲਕਣ ਵਾਲੀਆਂ ਚੀਜ਼ਾਂ ਦੇਣਾ ਖਤਰਨਾਕ ਹੋ ਸਕਦਾ ਹੈ। ਇਹ ਚੀਜ਼ਾਂ ਗਲੇ ਦੇ ਵਿੱਚ ਫਸ ਸਕਦੀਆਂ ਨੇ ਅਤੇ ਦਮ ਘੁੱਟਣ ਦਾ ਕਾਰਨ ਬਣ ਸਕਦੀਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਜੇਕਰ ਤੁਸੀਂ ਵੀ ਆਪਣੇ ਛੋਟੇ ਬੱਚਿਆਂ ਨੂੰ ਜੈਲੀ ਦੀਆਂ ਟੌਫੀਆਂ ਖਵਾਉਂਦੇ ਹੋ ਤਾਂ ਸਾਵਧਾਨ ਹੋ ਜਾਓ। ਦਰਅਸਲ ਸਿਹੌਰ ਜ਼ਿਲ੍ਹੇ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਹਰ ਇੱਕ ਮਾਤਾ-ਪਿਤਾ ਇਸ ਖਬਰ ਨੂੰ ਸੁਣ ਕੇ ਕਹਿ ਸਕਦੇ ਆ ਕਿ ਆਪਣੇ ਆਪ ਦੇ ਵਿੱਚ ਆਪਣੇ ਹੋਸ਼ ਗੁਆ ਬੈਠਦੇ ਨੇ। ਜੀ ਹਾਂ, 1.5 ਸਾਲ ਦੇ ਬੱਚੇ ਦੀ ਜੈਲੀ ਟੌਫੀ ਖਾਣ ਦੇ ਨਾਲ ਮੌਤ ਹੋ ਜਾਂਦੀ ਹੈ। ਜੀ ਹਾਂ, ਮਾਮਲਾ ਜਿਹੜਾ ਸਿਹੌਰ ਜ਼ਿਲ੍ਹੇ ਤੋਂ ਸਾਹਮਣੇ ਹੈ, ਸਿਹੌਰ ਜ਼ਿਲ੍ਹੇ ਦੇ ਜਹਾਂਗੀਰਪੁਰ ਤੋਂ ਸਾਹਮਣੇ ਹੈ, ਜਿੱਥੇ 1.5 ਸਾਲ ਦੇ ਬੱਚੇ ਦੀ ਜੈਲੀ ਟੌਫੀ ਖਾਣ ਦੇ ਨਾਲ ਮੌਤ ਹੋ ਜਾਂਦੀ ਹੈ। ਦਰਅਸਲ ਇਹ ਖਬਰ ਸਿਰਫ ਖਬਰ ਨਹੀਂ ਹੈ, ਸਗੋਂ ਉਹਨਾਂ ਮਾਤਾ-ਪਿਤਾ ਲਈ ਇੱਕ ਚੇਤਾਵਨੀ ਵੀ ਹੈ ਜਿਹੜੇ ਆਪਣੇ ਬੱਚਿਆਂ ਨੂੰ ਟੌਫੀਆਂ ਖਵਾਉਂਦੇ ਨੇ। ਸੋ 3 ਸਾਲ ਦੇ ਬੱਚੇ, ਜੇਕਰ ਤੁਹਾਡੇ ਬੱਚੇ ਦੀ ਉਮਰ 3 ਸਾਲ ਤੋਂ ਘੱਟ ਹੈ ਤਾਂ ਤੁਸੀਂ ਉਹਨਾਂ ਨੂੰ ਜੈਲੀ ਦੀਆਂ ਟੌਫੀਆਂ ਖਵਾਉਣ ਤੋਂ ਗੁਰੇਜ਼ ਕਰਨਾ ਹੈ। ਤਾਂ ਬਿਲਕੁਲ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ, ਦੱਸ ਦਈਏ ਕਿ ਇੱਕ ਜਹਾਂਗੀਰਪੁਰ ਪਿੰਡ ਦੇ ਵਿੱਚ ਇੱਕ ਪਰਿਵਾਰ ਦੇ ਮੈਂਬਰਾਂ ਨੇ ਲਾਡ ਪਿਆਰ ਦੇ ਵਿੱਚ ਆਪਣੇ 1.5 ਸਾਲ ਦੇ ਪੁੱਤ ਨੂੰ ਜੈਲੀ ਦੀ ਟੌਫੀ ਖਵਾ ਦਿੱਤੀ। ਇਹ ਮਿਠਾਸ ਉਸ ਦੀ ਜ਼ਿੰਦਗੀ ਦੀ ਆਖਰੀ ਮਿਠਾਸ ਸਾਬਤ ਹੋਈ। ਜੈਲੀ ਦੀ ਟੌਫੀ ਮਾਸੂਮ ਆਯੂਸ਼ ਦੇ ਗਲੇ ਦੇ ਵਿੱਚ ਫਸ ਗਈ, ਜਿਸ ਤੋਂ ਬਾਅਦ ਪਰਿਵਾਰ ਵਾਲੇ ਉਸ ਨੂੰ ਹਸਪਤਾਲ ਦੇ ਵਿੱਚ ਲੈ ਗਏ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਹਸਪਤਾਲ ਪਹੁੰਚਣ ਤੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਦੱਸ ਦਈਏ ਕੋਈ ਆਮ ਹਾਦਸਾ ਨਹੀਂ ਹੈ, ਸਾਰੇ ਮਾਤਾ-ਪਿਤਾ ਲਈ ਇੱਕ ਡੂੰਘੀ ਚੇਤਾਵਨੀ ਹੈ। ਪਿਆਰ ਦੇ ਵਿੱਚ ਕੀਤੀ ਗਈ ਇੱਕ ਛੋਟੀ ਜਿਹੀ ਲਾਪਰਵਾਹੀ ਤੁਹਾਡੇ ਤੋਂ ਸਭ ਤੋਂ ਕੀਮਤੀ ਹੀਰਾ ਖੋ ਸਕਦੀ ਹੈ। ਜਹਾਂਗੀਰਪੁਰ ਦੇ ਰਹਿਣ ਵਾਲੇ ਕਰਨ ਸਿੰਘ ਲੋਧੀ ਤੇ ਉਹਨਾਂ ਦਾ ਪਰਿਵਾਰ ਆਪਣੇ 1.5 ਸਾਲ ਦੇ ਪੁੱਤ ਆਯੂਸ਼ ਨੂੰ ਬਹੁਤ ਪਿਆਰ ਕਰਦੇ ਸੀ। ਆਯੂਸ਼ ਪੂਰੇ ਘਰ ਦਾ ਲਾਡਲਾ ਸੀ। ਪਰਿਵਾਰ ਨੇ ਉਸ ਨੂੰ ਖੁਸ਼ ਰੱਖਣ ਲਈ ਜੈਲੀ ਟੌਫੀ ਖਾਣ ਲਈ ਦੇ ਦਿੱਤੀ। ਜਿਵੇਂ ਹੀ ਆਯੂਸ਼ ਨੇ ਜੈਲੀ ਟੌਫੀ ਖਾਧੀ, ਉਹ ਅਚਾਨਕ ਰੋਣ ਲੱਗ ਪਿਆ। ਉਸਨੇ ਜ਼ੋਰ-ਜ਼ੋਰ ਨਾਲ ਸਾਹ ਲੈਣ ਦੀ ਕੋਸ਼ਿਸ਼ ਕੀਤੀ। ਪਰਿਵਾਰ ਦੇ ਮੈਂਬਰਾਂ ਨੂੰ ਸਮਝ ਨਹੀਂ ਆਇਆ ਕਿ ਕੀ ਹੋ ਰਿਹਾ ਹੈ। ਪਰ ਜਦੋਂ ਬੱਚੇ ਦੀ ਹਾਲਤ ਤੇਜ਼ੀ ਦੇ ਨਾਲ ਵਿਗੜਨ ਲੱਗੀ ਤਾਂ ਉਹਨਾਂ ਨੇ ਹਸਪਤਾਲ ਦੇ ਵਿੱਚ ਪਹੁੰਚਾਇਆ। ਜਾਂਚ ਤੋਂ ਪਤਾ ਲੱਗਾ ਕਿ ਜੈਲੀ ਹੈ ਜਿਹੜੀ ਬੱਚੇ ਦੇ ਗਲੇ ਦੇ ਵਿੱਚ ਫਸ ਗਈ ਤੇ ਇਸ ਕਾਰਨ ਉਸ ਨੂੰ ਸਾਹ ਲੈਣ ਦੇ ਵਿੱਚ ਮੁਸ਼ਕਿਲ ਆ ਰਿਹਾ ਸੀ। ਬੱਚੇ ਦੀ ਦਮ ਘੁੱਟਣ ਦੇ ਨਾਲ ਮੌਤ ਹੋ ਗਈ। ਸਿਵਲ ਸਰਜਨ ਪ੍ਰਵੀਰ ਗੁਪਤਾ ਦਾ ਕਹਿਣਾ ਹੈ ਕਿ ਛੋਟੇ ਬੱਚਿਆਂ ਦੇ ਵਿੱਚ ਭੋਜਨ ਨਿਗਲਣ ਦੀ ਸਮਰੱਥਾ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੁੰਦੀ ਹੈ। 3 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਗੋਲ, ਚਿਪਚਿਪੀ, ਸਖਤ ਜਾਂ ਤਿਲਕਣ ਵਾਲੀਆਂ ਚੀਜ਼ਾਂ ਦੇਣਾ ਖਤਰਨਾਕ ਹੋ ਸਕਦਾ ਹੈ। ਇਹ ਚੀਜ਼ਾਂ ਗਲੇ ਦੇ ਵਿੱਚ ਫਸ ਸਕਦੀਆਂ ਨੇ ਅਤੇ ਦਮ ਘੁੱਟਣ ਦਾ ਕਾਰਨ ਬਣ ਸਕਦੀਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਜੇਕਰ ਤੁਸੀਂ ਵੀ ਆਪਣੇ ਛੋਟੇ ਬੱਚਿਆਂ ਨੂੰ ਜੈਲੀ ਦੀਆਂ ਟੌਫੀਆਂ ਖਵਾਉਂਦੇ ਹੋ ਤਾਂ ਸਾਵਧਾਨ ਹੋ ਜਾਓ। ਦਰਅਸਲ ਸਿਹੌਰ ਜ਼ਿਲ੍ਹੇ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਹਰ ਇੱਕ ਮਾਤਾ-ਪਿਤਾ ਇਸ ਖਬਰ ਨੂੰ ਸੁਣ ਕੇ ਕਹਿ ਸਕਦੇ ਆ ਕਿ ਆਪਣੇ ਆਪ ਦੇ ਵਿੱਚ ਆਪਣੇ ਹੋਸ਼ ਗਵਾ ਬੈਠਦੇ ਨੇ। ਜੀ ਹਾਂ, 1.5 ਸਾਲ ਦੇ ਬੱਚੇ ਦੀ ਜੈਲੀ ਟੌਫੀ ਖਾਣ ਦੇ ਨਾਲ ਮੌਤ ਹੋ ਜਾਂਦੀ ਹੈ। ਜੀ ਹਾਂ, ਮਾਮਲਾ ਜਿਹੜਾ ਸਿਹੌਰ ਜ਼ਿਲ੍ਹੇ ਤੋਂ ਸਾਹਮਣੇ ਹੈ, ਸਿਹੌਰ ਜ਼ਿਲ੍ਹੇ ਦੇ ਜਹਾਂਗੀਰਪੁਰ ਤੋਂ ਸਾਹਮਣੇ ਹੈ, ਜਿੱਥੇ 1.5 ਸਾਲ ਦੇ ਬੱਚੇ ਦੀ ਜੈਲੀ ਟੌਫੀ ਖਾਣ ਦੇ ਨਾਲ ਮੌਤ ਹੋ ਜਾਂਦੀ ਹੈ। ਦਰਅਸਲ ਇਹ ਖਬਰ ਸਿਰਫ ਖਬਰ ਨਹੀਂ ਹੈ, ਸਗੋਂ ਉਹਨਾਂ ਮਾਤਾ-ਪਿਤਾ ਲਈ ਇੱਕ ਚੇਤਾਵਨੀ ਵੀ ਹੈ ਜਿਹੜੇ ਆਪਣੇ ਬੱਚਿਆਂ ਨੂੰ ਟੌਫੀਆਂ ਖਵਾਉਂਦੇ ਨੇ। ਸੋ 3 ਸਾਲ ਦੇ ਬੱਚੇ, ਜੇਕਰ ਤੁਹਾਡੇ ਬੱਚੇ ਦੀ ਉਮਰ 3 ਸਾਲ ਤੋਂ ਘੱਟ ਹੈ ਤਾਂ ਤੁਸੀਂ ਉਹਨਾਂ ਨੂੰ ਜੈਲੀ ਦੀਆਂ ਟੌਫੀਆਂ ਖਵਾਉਣ ਤੋਂ ਗੁਰੇਜ਼ ਕਰਨਾ ਹੈ। ਤਾਂ ਬਿਲਕੁਲ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ, ਦੱਸ ਦਈਏ ਕਿ ਇੱਕ ਜਹਾਂਗੀਰਪੁਰ ਪਿੰਡ ਦੇ ਵਿੱਚ ਇੱਕ ਪਰਿਵਾਰ ਦੇ ਮੈਂਬਰਾਂ ਨੇ ਲਾਡ ਪਿਆਰ ਦੇ ਵਿੱਚ ਆਪਣੇ 1.5 ਸਾਲ ਦੇ ਪੁੱਤ ਨੂੰ ਜੈਲੀ ਦੀ ਟੌਫੀ ਖਵਾ ਦਿੱਤੀ। ਇਹ ਮਿਠਾਸ ਉਸ ਦੀ ਜ਼ਿੰਦਗੀ ਦੀ ਆਖਰੀ ਮਿਠਾਸ ਸਾਬਤ ਹੋਈ। ਜੈਲੀ ਦੀ ਟੌਫੀ ਮਾਸੂਮ ਆਯੂਸ਼ ਦੇ ਗਲੇ ਦੇ ਵਿੱਚ ਫਸ ਗਈ, ਜਿਸ ਤੋਂ ਬਾਅਦ ਪਰਿਵਾਰ ਵਾਲੇ ਉਸ ਨੂੰ ਹਸਪਤਾਲ ਦੇ ਵਿੱਚ ਲੈ ਗਏ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਹਸਪਤਾਲ ਪਹੁੰਚਣ ਤੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਦੱਸ ਦਈਏ ਕੋਈ ਆਮ ਹਾਦਸਾ ਨਹੀਂ ਹੈ, ਸਾਰੇ ਮਾਤਾ-ਪਿਤਾ ਲਈ ਇੱਕ ਡੂੰਘੀ ਚੇਤਾਵਨੀ ਹੈ। ਪਿਆਰ ਦੇ ਵਿੱਚ ਕੀਤੀ ਗਈ ਇੱਕ ਛੋਟੀ ਜਿਹੀ ਲਾਪਰਵਾਹੀ ਤੁਹਾਡੇ ਤੋਂ ਸਭ ਤੋਂ ਕੀਮਤੀ ਹੀਰਾ ਖੋ ਸਕਦੀ ਹੈ। ਜਹਾਂਗੀਰਪੁਰ ਦੇ ਰਹਿਣ ਵਾਲੇ ਕਰਨ ਸਿੰਘ ਲੋਧੀ ਤੇ ਉਹਨਾਂ ਦਾ ਪਰਿਵਾਰ ਆਪਣੇ 1.5 ਸਾਲ ਦੇ ਪੁੱਤ ਆਯੂਸ਼ ਨੂੰ ਬਹੁਤ ਪਿਆਰ ਕਰਦੇ ਸੀ। ਆਯੂਸ਼ ਪੂਰੇ ਘਰ ਦਾ ਲਾਡਲਾ ਸੀ। ਪਰਿਵਾਰ ਨੇ ਉਸ ਨੂੰ ਖੁਸ਼ ਰੱਖਣ ਲਈ ਜੈਲੀ ਟੌਫੀ ਖਾਣ ਲਈ ਦੇ ਦਿੱਤੀ। ਜਿਵੇਂ ਹੀ ਆਯੂਸ਼ ਨੇ ਜੈਲੀ ਟੌਫੀ ਖਾਧੀ, ਉਹ ਅਚਾਨਕ ਰੋਣ ਲੱਗ ਪਿਆ। ਉਸਨੇ ਜ਼ੋਰ-ਜ਼ੋਰ ਨਾਲ ਸਾਹ ਲੈਣ ਦੀ ਕੋਸ਼ਿਸ਼ ਕੀਤੀ। ਪਰਿਵਾਰ ਦੇ ਮੈਂਬਰਾਂ ਨੂੰ ਸਮਝ ਨਹੀਂ ਆਇਆ ਕਿ ਕੀ ਹੋ ਰਿਹਾ ਹੈ, ਪਰ ਜਦੋਂ ਬੱਚੇ ਦੀ ਹਾਲਤ ਤੇਜ਼ੀ ਦੇ ਨਾਲ ਵਿਗੜਨ ਲੱਗੀ ਤਾਂ ਉਹਨਾਂ ਨੇ ਹਸਪਤਾਲ ਦੇ ਵਿੱਚ ਪਹੁੰਚਾਇਆ। ਜਾਂਚ ਤੋਂ ਪਤਾ ਲੱਗਾ ਕਿ ਜੈਲੀ ਹੈ ਜਿਹੜੀ ਬੱਚੇ ਦੇ ਗਲੇ ਦੇ ਵਿੱਚ ਫਸ ਗਈ ਤੇ ਇਸ ਕਾਰਨ ਉਸ ਨੂੰ ਸਾਹ ਲੈਣ ਦੇ ਵਿੱਚ ਮੁਸ਼ਕਿਲ ਆ ਰਿਹਾ ਸੀ। ਬੱਚੇ ਦੀ ਦਮ ਘੁੱਟਣ ਦੇ ਨਾਲ ਮੌਤ ਹੋ ਗਈ। ਸਿਵਲ ਸਰਜਨ ਪ੍ਰਵੀਰ ਗੁਪਤਾ ਦਾ ਕਹਿਣਾ ਹੈ ਕਿ ਛੋਟੇ ਬੱਚਿਆਂ ਦੇ ਵਿੱਚ ਭੋਜਨ ਨਿਗਲਣ ਦੀ ਸਮਰੱਥਾ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੁੰਦੀ ਹੈ। 3 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਗੋਲ, ਚਿਪਚਿਪੀ, ਸਖਤ ਜਾਂ ਤਿਲਕਣ ਵਾਲੀਆਂ ਚੀਜ਼ਾਂ ਦੇਣਾ ਖਤਰਨਾਕ ਹੋ ਸਕਦਾ ਹੈ। ਇਹ ਚੀਜ਼ਾਂ ਗਲੇ ਦੇ ਵਿੱਚ ਫਸ ਸਕਦੀਆਂ ਨੇ ਅਤੇ ਦਮ ਘੁੱਟਣ ਦਾ ਕਾਰਨ